ਸੰਗਤ ਜੀ, ਕੀ ਤੁਸੀਂ ਜਾਣਦੇ ਹੋ ਕਿ ਦਸ਼ਮੇਸ਼ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਜੀ ਕਦੇ ਵੀ ਅੰਮ੍ਰਿਤਸਰ ਕਿਉਂ ਨਹੀਂ ਗਏ? ਇਹਦੇ ਪਿੱਛੇ ਕਾਰਨ ਇੰਨੇ ਗਹਿਰੇ ਹੈ ਜੋ ਕਿ ਬਹੁਤ ਘੱਟ ਲੋਕਾਂ ਨੂੰ ਪਤਾ ਹੈ, ਪਰ ਸੱਚ ਜਾਣਿਓ, ਇਹ ਸੱਚ ਹਰ ਸਿੱਖ ਨੂੰ ਪਤਾ ਹੋਣਾ ਅਤੀ ਜ਼ਰੂਰੀ ਹੈ। ਆਓ ਅੱਜ ਸਿੱਖ ਇਤਿਹਾਸ ਦੇ ਇਸ ਸੱਚ ਤੋਂ ਆਪਾਂ ਪਰਦਾ ਚੱਕੀਏ ਤੇ ਸੱਚ ਨੂੰ ਜਾਣਨਾ ਕਰੀਏ। ਸਭ ਤੋਂ ਪਹਿਲਾਂ ਗੁਰੂ ਫਤਿਹ ਦੀ ਸਾਂਝ ਤੁਸੀਂ ਕਬੂਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਨੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਸਵੇਂ ਪਾਤਸ਼ਾਹ ਨੇ। ਉਹਨਾਂ ਦਾ ਜੀਵਨ ਜ਼ਿਆਦਾਤਰ ਧਰਮ ਦੀ ਰੱਖਿਆ, ਜ਼ੁਲਮ ਦੇ ਵਿਰੁੱਧ ਜੰਗਾਂ ਤੇ ਖਾਲਸੇ ਦੀ ਸਾਜਨਾ ਦੇ ਵਿੱਚ ਬੀਤਿਆ। ਅੰਮ੍ਰਿਤਸਰ ਉਸ ਸਮੇਂ ਪਹਿਲਾਂ ਹੀ ਸ੍ਰੀ ਗੁਰੂ ਰਾਮਦਾਸ ਜੀ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਵੱਲੋਂ ਸਥਾਪਿਤ ਸਿੱਖ ਧਰਮ ਦਾ ਕੇਂਦਰ ਬਣ ਚੁੱਕਾ ਸੀ। ਪਰ ਦਸ਼ਮੇਸ਼ ਪਿਤਾ ਜੀ ਦਾ ਜਿਹੜਾ ਮਿਸ਼ਨ ਸੀ, ਉਹ ਕੁਝ ਵੱਖਰਾ ਸੀ ਜੀ। ਉਹਨਾਂ ਨੇ ਖਾਲਸੇ ਦੀ ਧਰਤੀ ਲਈ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਚੁਣਿਆ, ਉਹਨੂੰ ਆਪਣਾ ਕੇਂਦਰ ਬਣਾਇਆ, ਜਿੱਥੇ ਸੰਨ 1699 ਵਿੱਚ ਖਾਲਸਾ ਪੰਥ ਦੀ ਸਾਜਨਾ ਹੋਈ। ਜੇ ਆਪਾਂ ਇਹਦੇ ਹਿਸਟੋਰੀਕਲ ਰੀਜ਼ਨ ਤੇ ਝਾਤ ਮਾਰੀਏ ਤਾਂ ਗੁਰੂ ਗੋਬਿੰਦ ਸਿੰਘ ਜੀ ਦਾ ਜ਼ਿਆਦਾਤਰ ਸਮਾਂ ਜੇ ਤੁਸੀਂ ਦੇਖੋ ਤਾਂ ਯੁੱਧਾਂ ਤੇ ਸੰਘਰਸ਼ਾਂ ਦੇ ਨਾਲ ਭਰਿਆ ਹੋਇਆ ਸੀ। ਮੁਗਲ ਹਕੂਮਤਾਂ ਤੇ ਪਹਾੜੀ ਰਾਜਿਆਂ ਨਾਲ ਲੜਾਈਆਂ ਕਰਕੇ ਉਹਨਾਂ ਨੂੰ ਇੱਕ ਥਾਂ ਕਦੇ ਵੀ ਟਿਕ ਕੇ ਰਹਿਣ ਦਾ ਮੌਕਾ ਨਹੀਂ ਸੀ ਮਿਲਿਆ। ਸੋ ਇੱਕ ਕਾਰਨ ਅੰਮ੍ਰਿਤਸਰ ਨਾ ਜਾਣ ਦਾ ਇਹ ਵੀ ਬਣਿਆ ਜੀ। ਦੂਜਾ ਇਤਿਹਾਸਿਕ ਕਾਰਨ ਇਹ ਸੀ ਕਿ ਜਦੋਂ ਬਾਬਾ ਬਕਾਲਾ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਨੂੰ ਗੁਰੂ ਮੰਨਿਆ ਗਿਆ, ਗੁਰੂ ਲਾਧੋ ਰੇ ਲਾਧੋ ਦਾ ਆਪਾਂ ਨੇ ਸਾਰਾ ਇਤਿਹਾਸ ਜਾਣਨਾ ਪਹਿਲਾਂ ਹੀ ਕਰ ਚੁੱਕੇ ਹਾਂ ਇਸ ਚੈਨਲ ਦੇ ਉੱਤੇ। ਉਸ ਤੋਂ ਥੋੜ੍ਹੇ ਸਮੇਂ ਬਾਅਦ ਉਹ ਹਰਮੰਦਰ ਸਾਹਿਬ ਜਾਂਦੇ ਨੇ ਗੁਰੂ ਤੇਗ ਬਹਾਦਰ ਜੀ। ਉਸ ਸਮੇਂ ਹਰਮੰਦਰ ਸਾਹਿਬ ਦੀ ਦੇਖਭਾਲ ਜਿਹੜੀ ਸੀ ਉਹ ਮਸੰਦ ਕਰ ਰਹੇ ਸਨ। ਮਸੰਦ ਬਣਾਏ ਤਾਂ ਇਸ ਕਰਕੇ ਗਏ ਸਨ ਤਾਂ ਕਿ ਉਹ ਸਿੱਖ ਸੰਗਤਾਂ ਦਾ ਦਸਵੰਧ ਇਕੱਠਾ ਕਰ ਸਕਣ, ਗੁਰਸਿੱਖੀ ਦਾ ਪ੍ਰਚਾਰ ਕਰ ਸਕਣ ਤੇ ਹੋਰ ਜਿਹੜੀਆਂ ਧਾਰਮਿਕ ਗਤੀਵਿਧੀਆਂ ਉਹਦੇ 'ਚ ਮਦਦ ਕਰ ਸਕਣ। ਪਰ ਸਮੇਂ ਦੇ ਨਾਲ ਨਾਲ ਜਿਹੜੇ ਮਸੰਦ ਸੀ ਇਹ ਭ੍ਰਿਸ਼ਟ ਹੋ ਗਏ ਸਨ, ਬੇਈਮਾਨ ਹੋ ਗਏ ਸਨ। ਇੱਥੋਂ ਤੱਕ ਕਿ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਨੂੰ ਵੀ ਆਪਣੇ ਕਬਜ਼ੇ ਵਿੱਚ ਕਰ ਲਿਆ ਸੀ। ਮਸੰਦਾਂ ਨੇ ਗੁਰੂ ਸਾਹਿਬ ਨੂੰ ਦਰਬਾਰ ਸਾਹਿਬ ਦੇ ਅੰਦਰ ਦਾਖਲ ਨਹੀਂ ਹੋਣ ਦਿੱਤਾ, ਉਹਨਾਂ ਨੂੰ ਅੰਦਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ, ਇਨਕਾਰ ਕਰ ਦਿੱਤਾ, ਕਿਉਂਕਿ ਮਸੰਦ ਉਸ ਸਮੇਂ ਸਿੱਖ ਸੰਗਤ ਨੂੰ ਭਰਮਾ ਕੇ ਆਪਣੇ ਨਾਲ ਜੋੜਨ ਦੀਆਂ ਆਪਣੀਆਂ ਕੋਸ਼ਿਸ਼ਾਂ ਕਰ ਰਹੇ ਸਨ ਤਾਂ ਕਿ ਉਹ ਸੰਗਤ ਵੱਲੋਂ ਲਿਆਂਦੀਆਂ ਬੇਸ਼ਕੀਮਤੀ ਵਸਤੂਆਂ ਦੇ ਨਾਲ ਐਸ਼ ਪ੍ਰਸਤੀ ਕਰ ਸਕਣ, ਮਨਮਾਨੀ ਕਰ ਸਕਣ। ਪਰ ਜੇਕਰ ਗੁਰੂ ਤੇਗ ਬਹਾਦਰ ਸਾਹਿਬ ਅੰਦਰ ਆ ਜਾਂਦੇ ਦਰਬਾਰ ਸਾਹਿਬ ਦੇ, ਤਾਂ ਉਹਨਾਂ ਦਾ ਇਹ ਮੰਨਣਾ ਸੀ ਕਿ ਉਹ ਅਸਲ ਗੁਰੂ ਹੋਣ ਕਾਰਨ ਸਿੱਖਾਂ ਨੂੰ ਆਪਣੇ ਨਾਲ ਜੋੜ ਲੈਣਗੇ। ਉਹਨਾਂ ਨੂੰ ਇਹ ਵੀ ਡਰ ਸੀ ਕਿ ਗੁਰੂ ਸਾਹਿਬ ਯਾਨੀ ਕਿ ਗੁਰੂ ਤੇਗ ਬਹਾਦਰ ਜੀ ਅੰਦਰ ਜੇ ਆ ਗਏ ਦਰਬਾਰ ਸਾਹਿਬ ਦੇ ਤਾਂ ਸ਼ਾਇਦ ਉਹ ਕਦੇ ਇੱਥੋਂ ਜਾਣ ਹੀ ਨਾ, ਉਹ ਇੱਥੇ ਪੱਕੇ ਡੇਰੇ ਹੀ ਲਾ ਲੈਣ। ਤੇ ਨਾ ਦੂਜੀ ਕਾਰਨ ਇਹ ਵੀ ਸੀ ਕਿ ਜਿਹੜੇ ਮਸੰਦ ਸੀ ਉਹ ਆਪਣੇ ਆਪ ਨੂੰ ਗੁਰੂ ਅਖਵਾ ਰਹੇ ਸੀ। ਸੋ ਉਹਨਾਂ ਦੀ ਜਿਹੜੀ ਇਹ ਝੂਠੀ ਧਾਰਨਾ ਸੀ ਇਹਦਾ ਕੀ ਬਣਦਾ? ਉਹ ਮਸੰਦ ਇਹ ਸਮਝ ਬੈਠੇ ਸਨ ਕਿ ਆਦਿ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਤੇ ਹਰਮੰਦਰ ਸਾਹਿਬ ਉੱਤੇ ਉਹਨਾਂ ਦਾ ਕਬਜ਼ਾ ਹੋ ਚੁੱਕਾ ਹੈ, ਇਸ ਲਈ ਉਹੀ ਅਸਲੀ ਗੁਰੂ ਨੇ, ਜੋ ਕਿ ਉਹਨਾਂ ਦੀ ਇੱਕ ਬਹੁਤ ਵੱਡੀ ਭੁੱਲ ਸੀ। ਇਸ ਘਟਨਾ ਤੋਂ ਕੁਝ ਸਾਲਾਂ ਬਾਅਦ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਮਸੰਦ ਪ੍ਰਥਾ ਤੇ ਮੰਜੀ ਪ੍ਰਣਾਲੀ ਜਿਹੜੀ ਸੀ ਉਹਨੂੰ ਖਤਮ ਕਰ ਦਿੱਤਾ, ਉਹਨਾਂ ਦੇ ਚਾਲ ਚੱਲਣ ਨੂੰ ਦੇਖਦੇ ਹੋਏ, ਸਿੱਖ ਸੰਗਤਾਂ ਦੇ ਵੱਲੋਂ ਆਈਆਂ ਹੋਈਆਂ ਸ਼ਿਕਾਇਤਾਂ ਨੂੰ ਦੇਖਦੇ ਹੋਏ।
ਗੁਰੂ ਸਾਹਿਬ ਨੇ ਮਸੰਦਾਂ ਦੁਆਰਾ ਕੀਤੇ ਭੈੜੇ ਕੰਮਾਂ ਤੇ ਲੁੱਟ ਖਸੁੱਟ ਕਰਕੇ ਉਹਨਾਂ ਦੀਆਂ ਇਹਨਾਂ ਕਰਤੂਤਾਂ ਦੀ ਉਹਨਾਂ ਨੂੰ ਸਜ਼ਾ ਵੀ ਦਿੱਤੀ ਤੇ ਇਤਿਹਾਸ ਇਹ ਵੀ ਕਹਿੰਦਾ ਹੈ ਕਿ ਉਹਨਾਂ ਨੂੰ ਸਾੜਿਆ ਵੀ ਗਿਆ ਸੀ। ਗੁਰੂ ਗੋਬਿੰਦ ਸਿੰਘ ਜੀ ਜੇ ਚਾਹੁੰਦੇ ਤਾਂ ਜ਼ਬਰਦਸਤੀ ਹਰਿਮੰਦਰ ਸਾਹਿਬ ਜਾ ਸਕਦੇ ਸਨ, ਪਰ ਉਹਨਾਂ ਨੇ ਅਜਿਹਾ ਨਹੀਂ ਕੀਤਾ। ਗੁਰੂ ਜੀ ਕੋਲ ਇਸ ਤੋਂ ਕਈ ਗੁਣਾ ਵੱਧ ਮਹੱਤਵਪੂਰਨ ਕੰਮ ਸਨ। ਯਾਦ ਰੱਖਿਓ, ਗੁਰੂ ਤੇਗ ਬਹਾਦਰ ਜੀ ਨੇ ਅਨੰਦਪੁਰ ਸਾਹਿਬ ਦੀ ਜ਼ਮੀਨ ਖਰੀਦੀ ਸੀ ਜੀ, ਜਿਹਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਮਜ਼ਬੂਤ ਸ਼ਹਿਰ ਤੇ ਬਾਅਦ ਵਿੱਚ ਕਿਲ੍ਹੇ ਦੇ ਰੂਪ ਦੇ ਵਿੱਚ ਵਿਕਸਿਤ ਕੀਤਾ ਸੀ। ਗੁਰੂ ਜੀ ਨੇ ਸੰਨ 1699 ਦੀ ਵਿਸਾਖੀ ਦੀ ਤਿਆਰੀ ਕੀਤੀ ਤੇ ਆਉਣ ਵਾਲੀਆਂ ਜੰਗਾਂ ਲਈ ਖਾਲਸੇ ਨੂੰ ਤਿਆਰ ਕਰਨ ਵਰਗੇ ਮਹਾਨ ਕਾਰਜ ਕਰਨੇ ਸਨ। ਸੋ ਪਾਤਸ਼ਾਹ ਨੇ ਘਰੇਲੂ ਲੜਾਈ ਵੱਲ ਬਹੁਤਾ ਧਿਆਨ ਨਹੀਂ ਦਿੱਤਾ। ਸੱਚਮੁੱਚ ਇਹ ਇੱਕ ਚਮਤਕਾਰ ਹੀ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਛੋਟੀ ਜਿਹੀ ਉਮਰ ਦੇ ਵਿੱਚ ਇੰਨਾ ਵੱਡਾ ਮਹਾਨ ਇਤਿਹਾਸ ਰਚ ਦਿੱਤਾ। ਇਸ ਤੋਂ ਇਲਾਵਾ ਜੇ ਆਪਾਂ ਸਪਿਰਚੁਅਲ ਦੇਖੀਏ ਮੈਸੇਜ ਗੁਰੂ ਪਾਤਸ਼ਾਹ ਜੀ ਦਾ, ਅਧਿਆਤਮਿਕ ਤੌਰ ਤੇ ਦੇਖੀਏ ਤਾਂ ਗੁਰੂ ਸਾਹਿਬ ਨੇ ਕਦੇ ਵੀ ਕਿਸੇ ਇੱਕ ਥਾਂ ਨੂੰ ਹੀ ਧਰਮ ਦਾ ਕੇਂਦਰ ਨਹੀਂ ਮੰਨਿਆ। ਉਹਨਾਂ ਦੀ ਸਿੱਖਿਆ ਸੀ ਕਿ ਜਿੱਥੇ ਧਰਮ ਹੈ ਉੱਥੇ ਹੀ ਦਰਬਾਰ ਹੈ। ਇਸ ਲਈ ਅੰਮ੍ਰਿਤਸਰ ਨਾ ਜਾਣਾ ਕੋਈ ਘਾਟ ਨਹੀਂ, ਬਲਕਿ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਵੱਡੇ ਦਰਸ਼ਨ ਤੇ ਸੋਚ ਦੀ ਨਿਸ਼ਾਨੀ ਹੈ। ਵੈਸੇ ਵੀ ਸਾਡੇ ਸਿੱਖ ਗੁਰੂਆਂ ਦੀ ਜੇ ਤੁਸੀਂ ਇਤਿਹਾਸ ਦੇਖੋ ਜਾਂ ਪਰੰਪਰਾ ਦੇਖੋ ਤਾਂ ਉਹਨਾਂ ਦੀ ਇਹ ਹਮੇਸ਼ਾ ਪਰੰਪਰਾ ਰਹੀ ਹੈ ਕਿ ਉਹ ਆਪਣੇ ਪਿਛਲੇ ਗੁਰੂ, ਜਿਹੜੇ ਉਹਨਾਂ ਤੋਂ ਪਿਛਲੇ ਗੁਰੂ ਸੀ, ਉਹਨਾਂ ਦੀ ਬਣਾਈ ਹੋਈ ਨਾ ਤਾਂ ਥਾਂ, ਨਾ ਸ਼ਹਿਰ, ਨਾ ਡੇਰੇ ਤੇ ਕਦੇ ਟਿਕੇ ਨੇ, ਨਾ ਹੀ ਪਿਛਲੇ ਗੁਰੂ ਦੀ ਕੀਤੀ ਹੋਈ ਕਮਾਈ ਤੇ ਉਹਨਾਂ ਨੇ ਜੀਵਨ ਬਿਤਾਇਆ। ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਆਪ ਘਾਲਣਾ ਘਾਲੀ ਤੇ ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਲਈ ਵੱਧ ਤੋਂ ਵੱਧ ਕੰਮ ਕੀਤੇ। ਤੁਸੀਂ ਵਿਚਾਰ ਕੇ ਦੇਖੋ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਨੇ ਕਰਤਾਰਪੁਰ ਵਸਾਇਆ, ਗੁਰੂ ਅੰਗਦ ਪਾਤਸ਼ਾਹ ਜੀ ਨੇ ਖਡੂਰ ਸਾਹਿਬ ਵਿਕਸਿਤ ਕੀਤਾ, ਗੁਰੂ ਅਮਰਦਾਸ ਜੀ ਨੇ ਗੋਇੰਦਵਾਲ ਸਾਹਿਬ ਸ਼ਹਿਰ ਜਿਹੜਾ ਉਹ ਵਸਾਇਆ, ਗੁਰੂ ਰਾਮਦਾਸ ਜੀ ਨੇ ਰਾਮਦਾਸਪੁਰੀ ਦੀ ਨੀਂਹ ਰੱਖੀ ਤੇ ਗੁਰੂ ਅਰਜਨ ਪਾਤਸ਼ਾਹ ਜੀ ਨੇ ਇਸੇ ਨੂੰ ਪੂਰੀ ਤਰ੍ਹਾਂ ਵਿਕਸਿਤ ਕਰਕੇ ਅੰਮ੍ਰਿਤਸਰ ਬਣਾ ਦਿੱਤਾ। ਗੁਰੂ ਹਰਗੋਬਿੰਦ ਸਾਹਿਬ ਨੇ ਚੇਹਟਾ ਸਾਹਿਬ ਤੇ ਹੋਰ ਕਈ ਥਾਵਾਂ ਵਿਕਸਿਤ ਕੀਤੀਆਂ। ਇਸ ਤੋਂ ਇਲਾਵਾ ਗੁਰੂ ਹਰਰਾਏ ਜੀ ਨੇ ਵੀ ਆਪਣੀ ਵੱਖਰੀ ਥਾਂ ਬਣਾਈ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਆਪਾਂ ਜ਼ਿਕਰ ਪਹਿਲਾਂ ਹੀ ਕਰ ਚੁੱਕੇ ਹਾਂ। ਉਹਨਾਂ ਨੇ ਅਨੰਦਪੁਰ ਸਾਹਿਬ ਵਸਾਇਆ। ਪਹਿਲਾਂ ਇਹਦਾ ਨਾਮ ਚੱਕ ਨਾਨਕੀ ਰੱਖਿਆ ਗਿਆ ਤੇ ਪਰਤ ਕੇ ਅਨੰਦਪੁਰੀ ਰੱਖਿਆ, ਜਿਹਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਸਿੱਖਾਂ ਦੇ 10ਵੇਂ ਗੁਰੂ ਨੇ ਪੂਰੀ ਤਰ੍ਹਾਂ ਵਿਕਸਿਤ ਕੀਤਾ। ਹੁਣ ਜਰਾ ਸੋਚੋ, ਜੇ ਸਾਰੇ ਗੁਰੂ ਸਿਰਫ ਕਰਤਾਰਪੁਰ ਹੀ ਰਹਿ ਜਾਂਦੇ ਜਾਂ ਕੇਵਲ ਅੰਮ੍ਰਿਤਸਰ ਵਿੱਚ ਹੀ ਟਿਕ ਜਾਂਦੇ ਤਾਂ ਨਾ ਤਾਂ ਸਿੱਖੀ ਦਾ ਇੰਨਾ ਪ੍ਰਚਾਰ ਹੋਣਾ ਸੀ, ਨਾ ਪੰਜਾਬ ਦਾ ਵਿਕਾਸ ਹੋਣਾ ਸੀ। ਅੱਜ ਪੰਜਾਬ ਹੀ ਨਹੀਂ, ਸਗੋਂ ਪੰਜਾਬ ਤੋਂ ਬਾਹਰ ਵੀ ਹਰ ਥਾਂ ਗੁਰੂ ਸਾਹਿਬਾਨਾਂ ਦੇ ਮੁਬਾਰਕ ਚਰਨ ਪਏ ਹੋਏ ਨੇ। ਪੂਰਬ ਵੱਲ ਬੰਗਾਲ, ਦੱਖਣ ਵੱਲ ਹਜੂਰ ਸਾਹਿਬ, ਪੱਛਮ ਵੱਲ ਪੰਜਾ ਸਾਹਿਬ ਤੇ ਬਗਦਾਦ ਤੱਕ ਪੰਜਾਬ ਦੇ ਵੱਡੇ ਵੱਡੇ ਸ਼ਹਿਰ ਸਾਡੇ ਗੁਰੂਆਂ ਦੀ ਕਿਰਪਾ ਦੇ ਨਾਲ ਵਿਕਸਿਤ ਹੋਏ ਨੇ। ਜਿੱਥੇ ਜਿੱਥੇ ਗੁਰੂ ਸਾਹਿਬਾਨ ਗਏ, ਉੱਥੇ ਉੱਥੇ ਸਿੱਖ ਸੰਗਤਾਂ ਦੁਆਰਾ ਗੁਰਦੁਆਰਾ ਸਾਹਿਬ ਸਥਾਪਿਤ ਕੀਤੇ ਗਏ।
ਸੋ ਇਹ ਸਭ ਇਤਿਹਾਸਿਕ, ਧਾਰਮਿਕ ਤੇ ਸਮਾਜਿਕ ਕਾਰਨ ਸਨ ਜਿਨ੍ਹਾਂ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਸਰੀਰ ਕਰਕੇ ਕਦੇ ਵੀ ਅੰਮ੍ਰਿਤਸਰ ਦਰਸ਼ਨ ਕਰਨ ਨਹੀਂ ਆਏ, ਪਰ ਆਪਣੇ ਵਿਚਾਰਾਂ ਨਾਲ, ਬਾਣੀ ਨਾਲ, ਰੂਹਾਨੀਅਤ ਨਾਲ ਤੇ ਆਪਣੀ ਕੁਰਬਾਨੀ ਦੇ ਨਾਲ ਅੱਜ ਵੀ ਜ਼ਰਰੇ ਜ਼ਰਰੇ ਦੇ ਵਿੱਚ ਸਮਾਏ ਹੋਏ ਨੇ। ਉਮੀਦ ਕਰਦੇ ਹਾਂ ਇਹ ਇਤਿਹਾਸ ਦੀ ਜਾਣਕਾਰੀ ਸੁਣਨ ਤੋਂ ਬਾਅਦ ਤੁਹਾਨੂੰ ਬਹੁਤ ਸਾਰੀਆਂ ਗੱਲਾਂ ਦਾ ਪਤਾ ਲੱਗਾ ਹੋਵੇਗਾ। ਹੋ ਸਕਦਾ ਹੈ ਵੀਡੀਓ ਬਣਾਉਂਦੇ ਹੋਏ ਸਾਡੇ ਤੋਂ ਕੋਈ ਗਲਤੀ ਭੁੱਲ ਚੁੱਕ ਹੋ ਗਈ ਹੋਵੇ। ਸੰਗਤ ਤੇ ਗੁਰੂ ਬਖਸ਼ਣਯੋਗ ਹੈ। ਤੁਸੀਂ ਆਪਣੇ ਕੋਈ ਵੀ ਸੁਝਾਅ ਹੋਵੇ, ਉਹਨੂੰ ਕਮੈਂਟ ਬਾਕਸ ਦੇ ਵਿੱਚ ਵੀ ਸਾਨੂੰ ਦੇ ਸਕਦੇ ਹੋ। ਜੇਕਰ ਤੁਹਾਨੂੰ ਇਸ ਤਰ੍ਹਾਂ ਦੀਆਂ ਇਤਿਹਾਸਿਕ ਜਾਣਕਾਰੀਆਂ ਜਾਂ ਗੁਰੂ ਇਤਿਹਾਸ ਵਧੀਆ ਲੱਗਦਾ ਹੈ ਤਾਂ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰਕੇ ਅੱਗੇ ਵੱਧ ਤੋਂ ਵੱਧ ਸਾਂਝਾ ਕਰੋ ਤੇ ਬੈਲ ਆਈਕਨ ਦਬਾ ਦਿਓ ਤਾਂ ਕਿ ਸਾਡੇ ਵੱਲੋਂ ਬਣਾਈ ਗਈ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਤੁਰੰਤ ਮਿਲ ਸਕੇ। ਹੁਣ ਸਾਨੂੰ ਦਿਓ ਇਜਾਜ਼ਤ, ਫੇਰ ਮਿਲਾਂਗੇ ਇੱਕ ਨਵੀਂ ਇਤਿਹਾਸਿਕ ਤੇ ਗੁਰ ਇਤਿਹਾਸ ਦੇ ਬਾਰੇ ਜਾਣਕਾਰੀ ਲੈ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।